ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਆਪਣਾ ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਆ ਕਰੋ ਤੇ ਆਪਾਂ ਐਡ ਲਾ ਦਿੰਦੇ ਆ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ। ਆਪਾਂ ਲੈ ਕੇ ਆਏ ਛੇ ਤੋਂ ਸੱਤ ਚੀਜ਼ਾਂ ਤੇ ਕਿਰਪਾ ਕਰਕੇ ਵੀਡੀਓ ਸਾਰੀ ਵੇਖਿਓ ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਵੀਰੇ, 16 7 ਦਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, 70 ਤੋਂ 75 ਪੈਸੇ ਟਾਇਰ ਆ, ਥੱਲੇ ਵਾਲੇ ਪਾਸੇ ਦੂਹਰੀਆਂ ਸਪੋਰਟਾਂ ਲੱਗੀਆਂ, ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਬਣਿਆ ਇਹ। ਤੇ 2K ਦਾ ਰੰਗ ਕੀਤਾ, 3.5 ਫੁੱਟ ਬੈੱਡ ਆ, ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ ਤੇ 2.25 ਫੁੱਟ ਵਾੜ ਆ ਤੇ ਰੇਲ ਦਾ ਹਿੱਸਾ ਤੇ ਰੱਸੇ ਕਸਣ ਵਾਲੇ ਵੀ ਲੱਗੇ ਵੇ ਮਗਰਲੇ ਪਾਸੇ। ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਨਵੇਂ ਮਾਡਲ 'ਚ ਟਰਾਲਾ ਜਮਾਂ, ਮੱਛੀਆਂ ਛੱਛੀਆਂ ਪਾਈਆਂ, ਬਹੁਤ ਸੋਹਣਾ ਟਰਾਲਾ, ਮੰਜਾ ਲੱਗਿਆ ਨਾਲ, ਵੀਲ ਕਵਰ ਚੜ੍ਹੇ ਆ, 10 ਨਟੀ ਹੱਬ ਆ ਤੇ ਰੇਲ ਦਾ ਹਿੱਸਾ। ਰੇਟ ਹੈਗਾ 3,20,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਏਰੀਆ ਅੰਮ੍ਰਿਤਸਰ, ਬਿਆਸ ਰਈਏ ਦੇ ਕੋਲੇ ਰਹਿ ਜਾਂਦਾ ਇਹ, ਪਿੰਡ ਮਿਹਨਤੀਆਂ ਵਾਲਾ, ਪਿੰਡ ਮਿਹਨਤੀਆਂ ਵਾਲਾ ਤੇ ਅੰਮ੍ਰਿਤਸਰ ਦੇ ਵਿੱਚ ਆ, ਰਈਏ ਬਿਆਸ ਦੇ ਕੋਲੇ ਰਹਿ ਜਾਂਦਾ ਇਹ। ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਪਿੰਡ ਮਿਹਨਤੀਆਂ ਵਾਲਾ, ਜ਼ਿਲ੍ਹਾ ਅੰਮ੍ਰਿਤਸਰ। 16 7 ਦਾ ਟਰਾਲਾ, 3,20,000 ਰੁਪਈਆ ਰੇਟ ਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਜਾਲੀ ਲੱਗੀ ਹੋਈ ਬੈੱਡ ਨੂੰ, ਮਗਰਲੇ ਪਾਸੇ ਵੀ ਬਹੁਤ ਸੋਹਣਾ ਲੱਗਿਆ, ਲਾਈਟਾਂ ਸ਼ਾਈਟਾਂ ਲੱਗੀਆਂ ਲੱਗੀ। ਕੋਕਾ ਪੀਸ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਵੱਡੀ ਕਿਰਪੈਨ ਆ, ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਆਹ ਕਟਰ ਦੀ ਫੋਟੋ ਆ, ਬਿਲਕੁਲ ਨਵੇਂ ਵਰਗਾ ਕਟਰ ਪਿਆ, ਫੁੱਲ ਕੰਮ ਹੋਇਆ ਵਾ ਕਟਰ ਦਾ। ਲੋਕਲ ਚੱਲੀ ਵੀ ਆ ਮਸ਼ੀਨ, ਬਾਹਰ ਗਈ ਨਹੀਂ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। 2010 ਮਾਡਲ ਆ ਤੇ ਵਧੀਆ ਕਿਰਪੈਨ ਆ। ਤੇ ਟਾਇਰਾਂ ਦੀ ਲੋਕੇਸ਼ਨ ਵੇਖ ਸਕਦੇ ਆ, ਟਾਇਰ ਹੈਗੇ 70 ਤੋਂ 75 ਪੈਸੇ। ਕੋਕਾ ਪੀਸ ਮਸ਼ੀਨ ਆ, ਪੇਟੀ ਬੰਦ ਇੰਜਣ ਰੱਖਿਆ ਇਹਦੇ ਚ ਤੇ ਛੇ ਸਿਲੰਡਰ ਇੰਜਣ ਆ। ਤੇ ਰੇਟ ਹੈਗਾ, 10 ਮਾਡਲ ਦਾ ਰੇਟ ਹੈਗਾ 7.5 ਲੱਖ, 7,60,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਮਸ਼ੀਨ ਆ, ਬਹੁਤ ਵਧੀਆ। ਕਟਰ ਦੀ ਫੋਟੋ ਪਾਈ ਆ, ਸਾਰੀ ਜਾਣਕਾਰੀ ਕਿਹੜੇ ਵੀਰ ਭਾਈ ਨੇ ਲੈਣੀ ਆ, ਉਹਨਾਂ ਨੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 2014 ਮਾਡਲ ਟਰੈਕਟਰ ਆ ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਬਿਲਕੁਲ ਨਵੇਂ ਵਰਗਾ ਪਿਆ, ਸੀਸੇ ਵਾਂਗੂ ਝਲਕਦਾ, ਬਹੁਤ ਘੱਟ ਚੱਲਿਆ ਵਾ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ ਆ ਤੇ ਆਹ ਵੇਖ ਲਓ, ਰੰਗ ਵੇਖ ਸਕਦੇ ਆ, ਸੀਸੇ ਨੂੰ ਚੱਕਦਾ। 2014 ਮਾਡਲ ਆ, ਕਿਵੇਂ ਅੱਜ ਹੀ ਏਜੰਸੀ ਚੋਂ ਕਢਾ ਕੇ ਲਿਆਂਦਾ ਹੁੰਦਾ ਆਏ ਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ। ਬਿਲਕੁਲ ਟਾਇਰ ਨਵੇਂ ਆ ਟਰੈਕਟਰ ਦੇ ਚਾਰੇ ਹੀ ਤੇ ਕਿਤੋਂ ਰੰਗ ਦੀ ਝੀੜ ਨਹੀਂ ਲੱਗੀ, ਨਾਲ ਦਾ ਰੰਗ ਆ ਤੇ ਬਹੁਤ ਸਾਂਭ ਕੇ ਰੱਖਿਆ ਵੀਰਾਂ ਦਾ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। 2014 ਮਾਡਲ ਆ, ਕੋਕਾ ਪੀਸ ਟਰੈਕਟਰ, ਡੈਕ ਛਿੱਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਨਵੇਂ ਵਰਗਾ ਟਰੈਕਟਰ ਆ ਤੇ ਫੋਨ ਲਾ ਕੇ ਲੈ ਸਕਦੇ ਸਾਰੀ ਜਾਣਕਾਰੀ। ਬਹੁਤ ਵਧੀਆ ਟਰੈਕਟਰ ਆ। 1992 ਮਾਡਲ ਆ, 75 ਪੈਸੇ ਟਾਇਰ ਆ, ਏਰੀਆ ਲੁਧਿਆਣਾ ਵੀਰ ਦਾ। ਟਰੈਕਟਰ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਫੋਰਡ 3600, 1992 ਮਾਡਲ, 90 ਤੇ 2, ਇੰਜਣ ਗੇਅਰ ਦਾ ਪੂਰਾ ਓਕੇ ਟਰੈਕਟਰ। ਟਰੈਕਟਰ ਨਹੀਂ ਰਾਜਾ, 70 ਤੋਂ 75 ਪੈਸੇ ਟਾਇਰ, 1,30,000 ਰੁਪਇਆ ਮੰਗ ਕਰਦੇ। ਏਰੀਆ ਲੁਧਿਆਣਾ ਵੀਰ ਦਾ, 1,30,000। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਟਰੈਕਟਰ ਬਹੁਤ ਵਧੀਆ, ਇੰਜਣ ਗੇਅਰ ਦਾ ਪੂਰਾ ਕੰਮ ਹੋਇਆ ਵਾ, ਨੀਰਾ ਹੀ ਟਰੈਕਟਰ ਆ, ਮਰਗਾੜ ਸ਼ਗਾੜ ਸਭ ਕੁਝ ਨਾਲ ਦੇ, ਪੂਰਾ ਸਾਂਭ ਕੇ ਰੱਖਿਆ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ ਟਰੈਕਟਰ। ਕੋਕਾ ਪੀਸ ਟਰੈਕਟਰ ਆ, 70 ਤੋਂ 75 ਪੈਸੇ ਟਾਇਰ ਆ ਤੇ 1,30,000 ਰੁਪਇਆ ਮੰਗ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਤੇ ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ। ਤੇ ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ। ਤੇ 11 6 ਦਾ ਟਰਾਲਾ, 6.5 ਤੇ 11 ਲੰਮਾ, 6.5 ਚੌੜਾ ਤੇ 3.5 ਫੁੱਟ ਦਾ ਬੈੱਡ ਆ, 2.25 ਫੁੱਟ ਵਾੜ ਆ, 9 ਇੰਚੀ ਗਾਡਰ ਆ ਤੇ ਬਹੁਤ ਵਧੀਆ 5 ਇੰਚੀ ਹਿੱਸਾ ਟਰਾਲੇ ਦਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। 19 ਮਾਡਲ ਟਰਾਲਾ ਇਹ, 19 ਮਾਡਲ ਟਰਾਲਾ ਤੇ ਰੇਟ ਹੈਗਾ 1,30,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਿਲਕੁਲ ਨਵੇਂ ਵਰਗਾ ਟਰਾਲਾ ਪਿਆ, ਹਜੇ ਪੂਰਾ ਰੰਗ ਵੀ ਨਹੀਂ ਵਿੱਚੋਂ ਲਿਆ ਤੇ ਬਹੁਤ ਘੱਟ ਚੱਲਿਆ ਵਾ। ਤੇ ਕੋਕਾ ਪੀਸ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਤੇ 1,30,000 ਰੁਪਇਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰਾਲਾ, 11.5 ਲੰਮਾ, 6.5 ਚੌੜਾ, 3.5 ਫੁੱਟ ਬੈੱਡ ਆ, 2.25 ਫੁੱਟ ਵਾੜ ਆ, 9 ਇੰਚੀ ਦੇ ਗਾਡਰ ਆ ਤੇ ਬਹੁਤ ਵਧੀਆ ਇਹ ਫਰਸ਼ ਸ਼ਰਸ਼ ਬਹੁਤ ਸੀਸੇ ਵਾਂਗੂ ਚਿਲਕਦੀ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਵਧੀਆ ਟਰਾਲਾ, ਇਹਦੀ ਫੁੱਲ ਲੇੜ ਲੱਗੀ ਵੀ ਹੈ ਟਰਾਲੇ ਦੀ, ਕਿਤੋਂ ਪਾਣੀ ਤਾਣੀ ਨਹੀਂ ਨਿਕਲਦਾ, ਨਿੱਘ ਵੈਲਡ ਹੋਇਆ ਵਾ ਇਹਨੂੰ ਟਰਾਲੇ ਨੂੰ।
2012 ਮਾਡਲ ਮਸ਼ੀਨ ਆ, ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। 40 ਤੋਂ 45 ਪੈਸੇ ਟਾਇਰ ਨਾਲ ਦੇ ਆ ਤੇ 40 ਤੋਂ 45 ਪੈਸੇ ਟਾਇਰ ਨਾਲ ਦੇ ਆ ਮੂਹਰਲੇ ਵੱਡੇ, ਤੇ ਬਹੁਤ ਵਧੀਆ। ਤੇ ਪੇਟੀ ਬੰਦ ਇੰਜਣ ਆ, ਦੂਜਾ ਇਹਦਾ ਟਰਬੋ ਲੱਗੀ ਆ, ਚਿੱਟੇ ਰੰਗ ਦਾ ਇੰਜਣ, ਬਹੁਤ ਵਧੀਆ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਇੱਕ ਉਹ ਕਿਹੜਾ ਦਾਣੇ ਪਾਉਣ ਵਾਲਾ ਘੁੱਗੂ ਜਿਹਾ ਹੁੰਦਾ, ਉਹੀ ਮਾੜਾ ਜਿਹਾ ਵੈਲਡ ਹੋਇਆ ਇੱਕ ਥਾਂ, ਹੋਰ ਭੋਰਾ ਵੀ ਕਿਤੋਂ ਗਲੀ ਨਹੀਂ, ਕਿਤੋਂ ਛਲੀ ਨਹੀਂ, ਉਹ ਵੀ ਅੜ ਗਿਆ ਸੀ ਟਰਾਲੀ 'ਚ, ਬੈੱਡ ਵੱਡਾ ਸੀ ਤਾਂ ਕਰਕੇ ਲੱਗ ਗਈ। ਤੇ ਮਗਰਲੇ ਟਾਇਰ ਮਸ਼ੀਨ ਦੇ ਜਮਾਂ ਨਿੱਕੇ ਟਾਇਰ ਨਵੇਂ ਪਏ ਆ ਤੇ ਮੂਹਰਲੇ ਟਾਇਰ 45 46 ਪਏ। ਸਟਾਰ ਵਰਕਰ ਵੇਖ ਸਕਦੇ ਹੋ, ਕਿਤੋਂ ਗਲੇ ਛਲੇ ਨਹੀਂ, ਕਰੈਂਕ ਸ਼ਰੈਂਕ ਵੇਖ ਸਕਦੇ ਮਸ਼ੀਨ ਦੀ, ਵਧੀਆ ਚੱਲਦੀ ਆ। ਤੇ 2012 ਮਾਡਲ ਆ, ਰੇਟ ਤੁਸੀਂ ਫੋਨ ਤੇ ਕਰ ਲਿਓ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਮਸ਼ੀਨ ਆ। ਆਹ ਕਟਰ ਦੀ ਫੋਟੋ ਪਾਈ ਆ ਇਹਨੇ ਵੀਰ ਨੇ, ਤੇ ਬਹੁਤ ਵਧੀਆ ਕਟਰ ਆਹ, ਤੇ ਨਵੇਂ ਵਰਗੀ ਮਸ਼ੀਨ ਆ। ਬੈਟਰੀਆਂ ਨਵੀਆਂ ਰੱਖੀਆਂ ਹੋਈਆਂ ਮਸ਼ੀਨ ਤੇ, ਤੇ ਕੋਈ ਨੁਕਸ ਨਹੀਂ 1 ਰੁਪਈਏ ਦਾ। ਗੱਡ ਕੇ ਵੀਰਾਂ ਨੇ ਸੀਜ਼ਨ ਲਾਇਆ, ਲੋਕਲ ਚੱਲੀ ਵੀ ਆ, ਬਾਹਰ ਗਈ ਨਹੀਂ ਇਹ, ਲੋਕਲ ਚੱਲੀ ਵੀ ਆ, ਬਾਹਰ ਨਹੀਂ ਗਈ ਵੀ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਮਸ਼ੀਨ ਆ ਤੇ ਬਹੁਤ ਵਧੀਆ। ਆਹ ਕੱਲੀ ਕੱਲੀ ਵੀਰ ਨੇ ਪਾਈ ਆ, ਫੋਟੋਆਂ ਪਾਈਆਂ। ਕਿਹੜੇ ਬੰਦਿਆਂ ਨੂੰ ਮਸ਼ੀਨ ਦੀ ਜਾਣਕਾਰੀ, ਉਹਨਾਂ ਨੇ ਤਾਂ ਕਿਹਨੇ ਲੈਣੀ, ਉਹਨੇ ਤਾਂ ਆਪ ਹੀ ਸਾਰਾ ਕੁਝ ਪੁੱਛ ਲੈਣਾ। ਫੋਨ ਲਾ ਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਆ ਵੀ ਤੁਹਾਨੂੰ ਇੰਨੀ ਕੁ ਜਾਣਕਾਰੀ ਦੇ ਦਿੱਤੀ। 750 ਦਾ ਸੋਨਾਲੀਕਾ, ਟਾਇਰ ਜਮਾਂ ਨਵੇਂ ਆ, ਇੰਜਣ ਗੇਅਰ ਦਾ ਓਕੇ ਆ। 2004 ਮਾਡਲ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਟਾਇਰ ਨਵੇਂ ਚੜ੍ਹੇ ਵੇ ਟਰੈਕਟਰ ਦੇ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਸਾਰੀ ਜਾਣਕਾਰੀ ਲਈ ਫੋਨ ਲਾ ਕੇ ਲੈ ਸਕਦੇ ਹੋ। ਪਾਵਰ ਸਟੀਅਰਿੰਗ ਨਾਲ ਇਹ ਹੋਇਆ ਵਾ ਟਰੈਕਟਰ ਤੇ ਟਾਇਰ ਜਮਾਂ ਨਵੇਂ, ਇੰਜਣ ਗੇਅਰ ਦਾ ਪੂਰਾ ਓਕੇ ਆ, ਨੀਰਾ ਹੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਪੂਰਾ ਵਧੀਆ ਟਰੈਕਟਰ ਆ, ਪੂਰਾ ਇੰਜਣ ਗੇਅਰ ਦਾ ਪੂਰਾ ਕੰਮ ਹੋਇਆ ਵਾ ਸਾਰਾ, ਬੈਟਰੀ ਸ਼ੈਟਰੀ ਨਵੀਂ ਆ, ਟਾਇਰ ਨਵੇਂ ਧਰੇ ਪਾਏ ਵੇ ਆ ਟਰੈਕਟਰ ਦੇ ਮਗਰਲੇ, ਤੇ ਬਹੁਤ ਸੋਹਣਾ ਟਰੈਕਟਰ ਆ। 750 ਦਾ ਸੋਨਾਲੀਕਾ ਪਾਵਰ ਟਰੈਕਟਰ ਆ, ਕੋਕਾ ਪੀਸ ਟਰੈਕਟਰ ਆ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਕੱਲੀ ਕੱਲੀ ਵੀ 97 ਮਾਡਲ ਆ ਤੇ 585 DI tractor ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਟਾਇਰ 70 ਤੋਂ 75 ਪੈਸੇ ਆ, ਮੂਹਰਲੇ ਟਾਇਰ ਥੋੜ੍ਹੇ ਜਿਹੇ 65 ਕੁ ਪੈਸੇ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਨੀਰਾ ਹੀ ਰੰਗ ਆ, 1997 ਮਾਡਲ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਇਹ ਟਰੈਕਟਰ ਹੈਗਾ 585, ਬਹੁਤ ਵਧੀਆ ਟਰੈਕਟਰ ਆ।
ਕੰਮ ਸਾਰਾ ਹੋਇਆ, ਇੰਜਣ ਗੇਅਰ ਦਾ ਓਕੇ। ਲੁਧਿਆਣੇ ਖੜ੍ਹਾ ਟਰੈਕਟਰ ਇਹ, ਜੇ ਕਿਸੇ ਵੀਰ ਭਾਈ ਨੇ ਲੈਣਾ ਤੇ ਉੱਥੇ ਖੜ੍ਹਾ ਇਹ ਤੇ ਬਹੁਤ ਵਧੀਆ ਟਰੈਕਟਰ ਆ, ਡਬਲ ਕਲੱਚ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਸਕਦੇ ਆ। ਇਹ ਟਰੈਕਟਰ ਮਿਲਦੇ ਨਹੀਂ। 1997 ਮਾਡਲ, 585। ਰੇਟ ਹੈਗਾ ਇਹਦਾ 2,20,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ। 97 ਮਾਡਲ ਦਾ 2,20,000 ਰੁਪਈਆ ਰੇਟ ਆ। ਕੋਕਾ ਪੀਸ ਟਰੈਕਟਰ ਆ, ਨੀਰਾ ਜਿਹਾ ਰੰਗ ਆ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। ਵੀਰੇ, ਤੂੜੀ ਵਾਲੀ ਮਸ਼ੀਨ ਆ, ਕਈ ਰੀਪਰ ਕਹਿੰਦੇ, ਕਈ ਮਸ਼ੀਨ ਕਹਿੰਦੇ ਆ, ਕੇਐਸ ਦੀ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। 2013 ਮਾਡਲ ਆ ਤੇ ਬਹੁਤ ਵਧੀਆ ਮਸ਼ੀਨ ਪਈ ਆ। ਕਿਸੇ ਵੀਰ ਭਾਈ ਨੇ ਲੈਣੀ ਆ, ਮਾਲਕ ਵੀਰ ਦਾ ਨੰਬਰ ਸਕਰੀਨ ਤੇ ਆਉਣ ਵਾਲਾ ਕਿ ਉੱਤੇ ਆ ਗਿਆ, ਨੰਬਰ ਆ ਗਿਆ ਉੱਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਬੈਲਟਾਂ ਸ਼ੈਲਟਾਂ ਵਧੀਆ ਮਸ਼ੀਨ ਦੀ, ਕਿਤੋਂ ਗਲੀ ਸ਼ਲੀ ਨਹੀਂ, ਪੂਰੀ ਸਾਫ ਮਸ਼ੀਨ ਪਈ ਆ। ਉਹ ਬਾਹਰ ਖੜ੍ਹੀ ਰਹੀ ਆ ਮਸ਼ੀਨ ਤੇ ਤਾਨੇ ਜੰਗਾਲੀ ਇਹ 2013 ਮਾਡਲ। ਤੇ ਰੇਟ ਹੈਗਾ ਇਹਦਾ, ਇਹਦੀ ਰੀਲ ਉੱਤੇ ਆ ਤੇ ਕਸੀ ਦੀ, ਤੇ ਰੇਟ ਹੈਗਾ ਇਹਦਾ ਦੂਜਾ 1,30,000, ਮੌਕੇ ਤੇ ਮਾਣ ਤਾਣ ਕਰ ਦੇਣਗੇ। 1,30,000 ਰੁਪਈਆ ਰੇਟ ਆ, ਸਮਾਨ ਸਾਰਾ ਨਾਲ ਦੇਣਗੇ। 2014 ਮਾਡਲ ਆ ਟਰੈਕਟਰ, ਇੰਜਣ ਗੇਅਰ ਦਾ ਓਕੇ ਆ ਜਮਾਂ, ਟਰੈਕਟਰ ਵਧੀਆ ਟਰੈਕਟਰ ਆ, ਪਾਵਰ ਸਟੀਅਰਿੰਗ ਆ ਤੇ ਟਾਇਰ ਨਵੇਂ ਚੜ੍ਹੇ ਵੇ ਆ BDKT ਦੇ, ਜਮਾਂ ਨਵੇਂ ਚੜ੍ਹੇ ਆ, ਅਜੇ ਲਾਇਆ ਨਹੀਂ ਟਰੈਕਟਰ ਆ। ਤੁਸੀਂ ਫੋਟੋ ਦੇ ਵਿੱਚ ਵੇਖ ਸਕਦੇ ਆ, ਅਜੇ ਪਾਲਸ਼ ਵੀ ਨਹੀਂ ਲਾਹੀ। ਇੰਜਣ ਗੇਅਰ ਦਾ ਓਕੇ ਆ। 2004 ਆ, 14 ਮਾਡਲ ਆ ਤੇ ਰੇਟ ਹੈਗਾ 4,70,000। ਏਰੀਆ ਹੈਗਾ ਮਾਨਸਾ। ਰੇਟ 4,70,000 ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਟਰੈਕਟਰ ਬਹੁਤ ਵਧੀਆ, ਡੈਕ ਸ਼ੈਕ ਲੱਗਿਆ, ਛਤਰੀ ਲੱਗੀ ਆ, ਬਹੁਤ ਸੋਹਣਾ ਟਰੈਕਟਰ ਆ, ਬੰਪਰ ਸ਼ੰਪਰ ਲੱਗਿਆ, ਲਾਈਟਾਂ ਸ਼ਾਈਟਾਂ ਲੱਗੀਆਂ, ਟਾਇਰ ਨਵੇਂ ਆ BD company ਦੇ ਤੇ ਬਹੁਤ ਵਧੀਆ ਟਰੈਕਟਰ ਆ। ਇੰਜਣ ਗੇਅਰ ਦਾ ਪੂਰਾ ਓਕੇ ਆ, ਸਾਫ ਪਿਆ ਟਰੈਕਟਰ, ਨੀਰਾ ਜਿਹਾ, ਕਿਤੋਂ ਰੰਗ ਸ਼ੰਗ ਨਹੀਂ ਲਿਆ ਟਰੈਕਟਰ ਦਾ। ਸਾਰੀ ਜਾਣਕਾਰੀ ਫੋਨ ਲਾ ਕੇ। 2022 ਮਾਡਲ ਮਸ਼ੀਨ ਆ, ਤੂੜੀ ਵਾਲਾ ਰੀਪਰ ਕਹਿੰਦੇ, ਕਈ ਮਸ਼ੀਨ ਕਹਿੰਦੇ ਆ। 2022 ਮਾਡਲ, ਵਧੀਆ ਮਸ਼ੀਨ ਆ, ਬਿਲਕੁਲ ਨਵੇਂ ਵਰਗੀ ਪਈ ਆ, ਬਹੁਤ ਘੱਟ ਚੱਲੀ ਵੀ ਆ। KS ਦੀ ਮਸ਼ੀਨ ਆ, ਮਲੇਰਕੋਟਲਾ, KS Malerkotla ਮਸ਼ਹੂਰ ਆ ਇਹ। ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਹੈਗਾ ਮਾਨਸਾ ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ। ਕੋਕਾ ਪੀਸ ਮਸ਼ੀਨ ਆ, ਬਹੁਤ ਸੋਹਣੀ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ ਆ ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 2022 ਮਾਡਲ ਆ, ਰੇਟ ਹੈਗਾ ਇਹਦਾ 2,45,000, 2,45,000 ਰੁਪਈਆ ਰੇਟ ਆ। ਇੰਜਣ ਵਧੀਆ ਪਈ ਆ, ਕੋਕਾ ਪੀਸ ਮਸ਼ੀਨ, ਫੁੱਲ ਗੇਅਰ ਸ਼ੇਅਰ ਦੀ, ਪੱਖੇ ਛੱਕਿਆਂ ਦੀ ਫੁੱਲ ਗਰੰਟੀ ਆ। ਪੱਖੇ ਛੱਕੇ ਵਧੀਆ ਪਏ ਆ ਵਿੱਚੋਂ ਇਹਦੇ ਤੇ ਕਿਤੋਂ ਗਲੀ ਛਲੀ ਨਹੀਂ, ਅੰਦਰ ਖੜੀ ਰਹੀ ਆ। ਬਹੁਤ ਸਾਫ ਮਸ਼ੀਨ ਆ, ਹਜੇ ਰੀਲ ਤੋਂ ਪੂਰਾ ਰੰਗ ਵੀ ਨਹੀਂ ਲਿਆ, ਬਹੁਤ ਘੱਟ ਚੱਲੀ ਵੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ, ਨੰਬਰ ਮਾਲਕ ਵੀਰ ਦਾ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਮਸ਼ੀਨ ਆ ਤੇ 2,45,000 ਰੁਪਈਆ ਰੇਟ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਚੱਕ ਦਿਓ ਫੱਟੇ।